ਜਲੰਧਰ ਦੇ ਆਦਮਪੁਰ ਤੋਂ ਵਿੱਚ ਪਲੱਸ ਜਵੱਲੂ ਬਾਬਾ ਭਾਗ ਸਿੰਘ ਯੂਨੀਵਰਸਿਟੀ ਦੇ ਨੇੜੇ ਹੋਏ ਕਤਲ ਦੇ ਕੇਸ ਦੇ ਸਬੰਧ ਵਿੱਚ ਫਰਾਰ ਮੁਲਜ਼ਮਾ ਨੂੰ ਇੱਕ ਮੁਕਾਬਲੇ ਦੇ ਦੌਰਾਨ ਗ੍ਰਿਫਤਾਰ ਕਰ ਲਿਆ। ਤਤਬੜ ਤੋੜ ਗੋਲੀਆਂ ਚੱਲੀਆਂ ਨੇ ਪੁਲਿਸ ਡਰੋਲੀ ਕੜਾ ਦੇ ਨੇੜੇ ਤਾਇਨਾਤ ਸੀ ਜਿੱਥੇ ਪੁਲਿਸ ਨੂੰ ਇਨਪੁੱਟ ਮਿਲਿਆ ਕਿ ਦੋ ਦਿਨ ਪਹਿਲਾਂ ਬਾਬਾ ਭਾਗਤ ਸਿੰਘ ਯੂਨੀਵਰਸਿਟੀ ਦੇ ਬਾਹਰ ਪਿੰਡ ਸਦਰਾ ਸੋਡਿਆ ਬੁੱਲੂਵਾਲ ਦੇ ਰਹਿਣ ਵਾਲੇ 22 ਸਾਲਾ ਕੇਸਰ ਧਾਮੀ ਦਾ ਗੋਲੀਆਂ ਮਾਰ ਕੇ ਕਤਲ ਹੁੰਦਾ ਤੇ ਇਸੇ ਮਾਮਲੇ ਦੇ ਵਿੱਚ ਜੱਸਾ ਤੇ ਉਸ ਦਾ ਸਾਥੀ ਲਾਕੇ ਦੇ ਵਿੱਚ ਹਥਿਆਰ ਲੁਕਾ ਕੇ ਭੱਜ ਗਏ ਸਨ। ਹਥਿਆਰ ਲੈਣ ਦੇ ਲਈ ਆ ਰਹੇ ਨੇ। ਜਿਸ ਤੋਂ ਬਾਅਦ ਪੁਲਿਸ ਨੇ ਜਾਲ ਵਿਛਾਇਆ ਤੇ ਨਾ ਤਾਂ ਇੰਤਜ਼ਾਰ ਕੀਤਾ। ਦੱਸਿਆ ਤੋਂ ਬਾਅਦ ਉਹ ਮਲਜ਼ਮ ਜੋ ਕਿ ਡਰੋਲੀ ਕਲਾ ਨੂੰ ਜਾ ਰਹੇ ਸਨ ਤਾਂ ਪੁਲਿਸ ਨੇ ਨਾਕਾਬੰਦੀ ਦੌਰਾਨ ਰੁਕਣ ਦਾ ਇਸ਼ਾਰਾ ਕੀਤਾ ਪੁਲਿਸ ਦੇ ਨਾਲ ਗੋਲੀਆਂ ਚਲਾ ਦਿੱਤੀਆਂ ਜਿਸ ਤੋਂ ਬਾਅਦ ਅੱਗੇ ਪੁਲਿਸ ਦੇ ਵੱਲੋਂ ਜਵਾਬੀ ਕਾਰਵਾਈ ਕੀਤੀ ਗਈ ਹੈ ਤਾਂ ਦੋਵੇਂ ਮਲਜ਼ਮ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਦੇ ਵੱਲੋਂ ਕਾਬੂ ਕਰ ਲਏ ਗਏ ਨੇ ਲੱਤਾਂ ਦੇ ਵਿੱਚ ਗੋਲੀਆਂ ਵੱਜੀਆਂ ਨੇ ਜਿਸ ਤੋਂ ਬਾਅਦ ਪੁਲਿਸ ਨੇ ਦੋਵਾਂ ਨੂੰ ਫੜਿਆ ਤੇ ਪਿਸਤੌਲ ਬਰਾਮਦ ਕੀਤੀ ਗਈ ਤੇ ਨਵਿਲਾਸ ਦੇ ਨੇੜੇ ਕੀ ਸਿਵਲ ਹਸਪਤਾਲ ਲਿਜਾਇਆ ਗਿਆ ਤਾਂ ਮਲਜ਼ਮਾਂ ਨੇ ਪੁਲਿਸ ਗੱਡੀ ਤੇ ਪੁਲਿਸ ਤੇ ਚਾਰ ਗੋਲੀਆਂ ਚਲਾਈਆਂ ਸਨ ਜੋ ਇਸ ਤੋਂ ਬਾਅਦ ਪੁਲਿਸ ਨੇ ਜਵਾਬੀ ਕਾਰਵਾਈ ਕਰਦਿਆਂ ਦੋਵੇਂ ਨੁਫੜ ਲਿਆ ਸੱਸ ਵੀ ਹਰਮਿੰਦਰ ਸਿੰਘ ਵਿਰਕਦਾ ਇਹ ਕਹਿਣਾ ਕਿ ਪਿਛਲੇ ਦਿਨੀ ਪੁਲਾਨੀ ਰੰਜੋਸ ਦੇ ਚੱਲਦਿਆਂ ਮਲਜ਼ਮ ਜੱਸਾ ਨੇ ਆਪਣੇ ਸਾਥੀ ਦੇ ਨਾਲ ਲੱਲ ਕੇ ਦੁਪਹਿਰ ਦੇ ਸਮੇਂ ਆਦਪੁਰ ਸਥਿਤ ਸੰਤ ਬਾਬਾ ਭਾਗ ਸਿੰਘ ਯੂਨੀਵਰਸਿਟੀ ਦੇ ਬਾਹਰ ਗੋਲੀਆਂ ਚਲਾਈਆਂ ਜਾਂ ਤੇ ਮੌਕੇ ਤੋਂ ਫਰਾਰ ਹੋ ਗਏ ਸਤੈ ਇਸੇ ਮਾਮਲੇ ਦੇ ਵਿੱਚ ਜਿਵੇਂ ਹੀ ਹਥਿਆਰ ਲੁਕੋ ਕੇ ਜਾਂਦੇ ਨੇ ਤੇ ਅੱਜ ਦੁਬਾਰਾ ਹਥਿਆਰ ਚੁੱਕਣ ਦੇ ਲਈ ਪਹੁੰਚੇ ਤਾਂ ਪੁਲਿਸ ਦੇ ਵੱਲੋਂ ਜਾਲ ਵਿਛਾ ਕੇ ਦੋਵਾਂ ਨੂੰ ਕਾਬੂ ਕਰ ਲਿਆ ਗਿਆ ਤੇ ਹੁਣ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ 16 ਤਰੀਕ ਨੂੰ ਇੱਕ ਸਾਡੇ ਭਾਗ ਸਿੰਘ ਯੂਨੀਵਰਸਿਟੀ ਦੇ ਲਾਗੇ ਇੱਕ ਵਾਰਦਾਤ ਹੁੰਦੀ ਹੈ ਜਿਸ ਦੇ ਵਿੱਚ ਇੱਕ ਕੇਸਰ ਧਾਮੀ ਨਾਂ ਦਾ ਜਿਹੜਾ ਲੜਕਾ ਸੀ ਉਸ ਦਾ ਦੋ ਜਿਹੜੇ ਸ਼ੂਟਰ ਸੀ ਉਹਨਾਂ ਵੱਲੋਂ ਗੋਲੀਆਂ ਮਾਰ ਕੇ ਮਰਡਰ ਕੀਤਾ ਜਾਂਦਾ ਐਂਡ ਇਹ ਬੜੀ ਇੱਕ ਸੈਂਸੇਸ਼ਨਲ ਜਿਹੜਾ ਕ੍ਰਾਈਮ ਹੋਇਆ ਸੀ ਜਿਸ ਦੇ ਵਿੱਚ ਦੋ ਸ਼ੂਟਰ ਜਿਹੜੇ ਇਨਵੋਲ ਵਹਗੇ ਸੀ ਉਹ ਵਾਰਦਾਤ ਕਰਨ ਤੋਂ ਬਾਅਦ ਉਹਨਾਂ ਵੱਲੋਂ ਕੁਝ ਸੋਸ਼ਲ ਮੀਡੀਆ ਤੇ ਪੋਸਟ ਵੀ ਪਾਈ ਗਈ ਸੀ ਤਾਂ थाना ਆਦਮپور ਵੱਲੋਂ ਮਕਦਮਾ ਦਰਜ ਕਰਕੇ ਇਸ ਦੀ ਤਤਤੀਸ਼ਾ ਅਮਲ ਵਿੱਚ ਲਿਆਂਦੀ ਗਈ ਤਾਂ ਮੇਰੇ ਵੱਲੋਂ ਜਿਹੜਾ ਹੈਗਾ ਕਿ ਇਹਦੇ ਵਿੱਚ ਸਪੈਸ਼ਲ ਟੀਮਾਂ ਗਠਿਤ ਕੀਤੀਆਂ ਗਿਆ ਜਿਨ੍ਹਾਂ ਦੇ ਵਿੱਚ ਸਾਡੇ ਡੀਐਸਪੀ ਆਦਮਪੁਰ ਰਜੀਵ ਕੁਮਾਰ ਤੇ ਨਾਲ ਉਹਨਾਂ ਦੇ ਐਸਐਚਓ ਜਿਹੜੇ ਇੰਸਪੈਕਟਰ ਰਵਿੰਦਰਪਾਲ ਐਂਡ ਸਾਡੇ ਡੀਐਸਪੀ ਡਿਟੈਕਟਿਵ ਮਿਸਟਰ ਮਿੰਦਰਜੀ ਸਿੰਘ ਸੈਣੀ ਤੇ ਨਾਲ ਸਾਡੇ ਸੀਆਈ ਇੰਸਪੈਕਟਰ ਪੁਸ਼ਪ ਬਾਲੀ ਇਹਨਾਂ ਦੀ ਜਿਹੜਾ ਟੀਮਾਂ ਗਠਿਤ ਕੀਤੀਆਂ ਗਈਆਂ ਸੀ ਐਂਡ ਇਹਨਾਂ ਨੇ ਇਸ ਦੇ ਉੱਤੇ ਜਿਹੜਾ ਹੈਗਾ ਇਹਨੋਂ ਕੰਮ ਕਰਦੇ ਹੋਏ ਇੱਕ ਸਿਕਰਟ ਇਨਫੋਰਮੇਸ਼ਨ ਡਵੈਲਪ ਹੋਈ ਕਿ ਇਹ ਜਿਹੜੇ ਦੋਨੇ ਦੋਸ਼ੀ ਹੈਗੇ ਨੇ ਇਹਨਾਂ ਵੱਲੋਂ ਜਦੋਂ ਵਾਰਦਾਤ ਕਰਨ ਤੋਂ ਬਾਅਦ ਮਰਡਰ ਕਰਨ ਤੋਂ ਬਾਅਦ ਜਿਹੜਾ ਕੁਝ ਹਸਲਾ ਇਹਨਾਂ ਦਾ ਸੀ ਉਹਨਾਂ ਨੇ ਏਰੀਆ ਦੇ ਵਿੱਚ ਕਿਸ ਇੱਥੇ ਜਾਂਦੇ ਜਾਂਦੇ ਰੋਡ ਦੇ ਲਾਗੇ ਕਿਸੇ ਮੋਟਰ ਦੇ ਜਿਹੜੇ ਹੈਗਾ ਨੇੜੇ ਛਪਾ ਕੇ ਗਿਆ ਹੈ ਤਾ ਇਸ ਇਨਫੋਰਮੇਸ਼ਨ ਨੂੰ ਡਿਵੈਲਪ ਕਰਦੇ ਹੋਏ ਸਾਡਾ ਇਸ ਏਰੀਏ ਨੂੰ ਅੱਜ ਅਸੀਂ ਜਿਹੜਾ ਹੈਗਾ ਮਾਰਨਿੰਗ ਤੋਂ ਹੀ ਕਾਡਰਿੰਗ ਕੀਤਾ ਹੋਇਆ ਸੀ ਸੀਕਰਟ ਸਾਡੇ ਜਿਹੜੀਆਂ ਪਾਰਟੀਆਂ ਇੱਥੇ ਸਾਰੀਆਂ ਸੀਏਏ ਦੀਆਂ ਐਂਡ ਜਿਹੜੇ ਹੈਗਾ ਸਾਡੇ ਥਾਣੇ ਵੱਲੋਂ ਇੱਥੇ ਪਾਰਟੀਆਂ ਇੱਥੇ ਪੁਲਿਸ ਪਾਰਟੀਆਂ ਨੇ ਜਿਹੜਾ ਹੈਗਾ ਘੇਰਾਬੰਦੀ ਕੀਤੀ ਹੋਈ ਸੀ ਏਰੀਏ ਦੀ ਤਾਂ ਇਹ ਦੋਸ਼ੀ ਜਿਹੜੇ ਹੈਗੇ ਨੇ ਇਸ ਏਰੀਆ ਦੇ ਵਿੱਚ ਆਉਂਦੇ ਆ ਤਾਂ ਇਥੋਂ ਇਹਨਾਂ ਨੇ ਅਸਲਾ ਰੀਟਰੀਵ ਕੀਤਾ ਜਦੋਂ ਅਸਲਾ ਰੀਟਰੀਵ ਕਰਕੇ ਮੋਟਰਸਾਈਕਲ ਤੇ ਅੱਗੇ ਗਿਆ ਤਾਂ ਪੁਲਿਸ ਪਾਰਟੀ ਨਾਲ ਇਹਨਾਂ ਦੀ ਜਿਹੜੀ ਹੈਗੀ ਜਦੋਂ ਰੋਕਿਆ ਗਿਆ ਤਾਂ ਉੱਥੇ ਵਾਜੇ ਰਕਰੋਂਦੀ ਆ ਉਥੇ ਜਿਹੜਾ ਹੈਗਾ ਇਹਨਾਂ ਵੱਲੋਂ ਪੁਲਿਸ ਪਾਰਟੀ ਦੇ ਉੱਪਰ ਫਾਇਰਿੰਗ ਕੀਤੀ ਸ਼ੁਰੂ ਕਰ ਦਿੱਤੀ ਜਾਂਦੀ ਹੈ ਤਾਂ ਆਪਣੇ ਬਚਾਅ ਦੀ ਖਾਤਰ ਪੁਲਿਸ ਪਾਰਟੀ ਵੱਲੋਂ ਵੀ ਫਾਇਰਿੰਗ ਕੀਤੀ ਗਈ ਐਂਡ ਇਹਨਾਂ ਵੱਲੋਂ ਜਿਹੜੇ 3 ਰਾਉਂਡ ਫਾਇਰ ਕੀਤੇ ਗਏ ਸੀ ਉਹ ਇੱਕ ਸਾਡੀ ਸਰਕਾਰੀ ਗੱਡੀ ਜਿਹੜੀ ਸਕੋਰਪੀਓ ਗੱਡੀ ਆ ਉਹਦੇ ਵਿੱਚ ਲੱਗਿਆ ਐਂਡ ਦੂਸਰਾ ਇੱਕ ਨੇੜੇ ਦਰਖਤ ਆ ਉਹਦੇ ਵਿੱਚ ਲੱਗਿਆ ਇੱਕ ਦਾ ਬਚਾਅ ਹੋ ਗਿਆ ਐਂਡ ਇਹਦੇ ਵਿੱਚ ਦੋਨੇ ਦੋਸ਼ੀ ਜਿਹੜੇ ਹੈਗੇ ਨੇ ਇਹਨਾਂ ਦੇ ਲੱਤਾਂ ਦੇ ਵਿੱਚ ਜਿਹੜੀਆਂ ਗੋਲੀਆਂ ਲੱਗੀਆਂ ਨੇ ਇਹਨਾਂ ਨੂੰ ਜ਼ਖਮੀ ਜਿਹੜੇ ਹੋਏ ਸੀ ਇਹਨਾਂ ਨੂੰ ਹਸਪਤਾਲ ਐਡਮਿਟ ਕਰਾਇਆ ਗਿਆ ਇਹ ਸਾਡੀ ਜਿਹੜੀ CIA ਐਂਡ ਸਾਡੀ ਜਿਹੜੀ ਥਾਣੇ ਆਦਮਪੁਰ ਦੀ ਜਿਹੜੀ ਟੀਮਾਂ ਹੈਗੀਆਂ ਸੀ ਇਹਨਾਂ ਨੇ ਜਿਹੜਾ ਇਹਦੇ ਵਿੱਚ ਸਫਲਤਾ ਅਜ਼ਗੀਤੀ ਜਿਨ੍ਹਾਂ ਦੇ ਵਿੱਚ ਸਾਡੇ ASI ਦਿਹਾਚੰਦ ਜਿਹੜੇ ਪੁਲਿਸ ਪਾਰਟੀ ਨੂੰ ਲੀਡ ਕਰ ਰਹੇ ਸੀ ਜਿਹਦੇ ਨਾਲ ਇਹਨਾਂ ਦਾ ਮੈਨ ਇੰਕਾਊਂਟਰ ਹੋਇਆ ਜਿਹਦੇ ਵਿੱਚ ਸਾਡੇ ASI ਮਨਦੀਪ ਕੁਮਾਰ CIA ਤੋਂ ਐਂਡ ਸੀਨੀਅਰ ਕਨਸਟੇਬਲ ਸਾਡੇ ਅਮਨਦੀਪ ਇੱਕ ਸਾਡੇ ਸੋਨੀ ਤੇ ਇੱਕ ਨੀਨਾ ਰਾਣੀ ਇਹ ਸਾਰੀਆਂ ਜਿਹੜੇ ਜਵਾਨ ਇਹਦੇ ਵਿੱਚ ਗੱਡੀ ਦੇ ਵਿੱਚ ਸ਼ਾਮਲ ਸੀ ਐਂਡ ਬਾਕੀ ਜਿਹੜੇ ਮਲਾਜਮ ਸੀ ਉਹਨਾਂ ਨੇ ਘੇਰਾਬੰਦੀ ਕੀਤੀ ਹੋਈ ਸੀ ਇਹ ਜਿਹੜਾ ਹੈਗਾ ਪਰਸੋਂ ਜਿਹੜਾ ਸੈਂਸੇਸ਼ਨ ਕ੍ਰਾਈਮ ਸੀ ਉਹਨੂੰ ਟਰੈਕ ਕਰਨ ਦੇ ਵਿੱਚ ਉਹਨੂੰ ਟਰੇਸ ਕਰਨ ਦੇ ਵਿੱਚ ਤੇ ਦੋਸ਼ੀਆਂ ਨੂੰ ਜਿਹੜਾ ਹੈਗਾ ਅਰੈਸਟ ਕਰਕੇ ਜਿਹੜਾ ਇਹਦੇ ਵਿੱਚੋਂ ਬੱਤੀਪੋਰ ਦਾ ਜਿਹੜਾ ਹੈਗਾ ਦੋ ਵੈਪਨ ਅਸੀਂ ਰਿਕਵਰ ਕੀਤੇ ਹੈਗੇ ਆ ਤਿੰਨ ਲਾਈਵ ਕਾਟਿਜਸ ਐਂਡ ਤਿੰਨ ਜਿਹੜੇ ਐਮਪੀ ਸ਼ੈਲ ਜਿਹੜੇ ਖੋਲ ਘਾਰ ਦੋਸ਼ ਨੇ ਉਹ ਬਰਾਮਦ ਕੀਤੇ ਐਂਡ ਇੱਕ ਮੋਟਰਸਾਈਕਲ ਜਿਹੜੇ ਉੱਪਰ ਆਈ ਸੀ ਉਹ ਬਰਾਮਦ ਕੀਤਾ ਅਗਲੀ ਇਹਨਾਂ ਦੀ ਜਿਹੜੀ ਹੈਗੀ ਹੈ ਹੁਣ ਢੰਗਾਈ ਨਾਲ ਜਿਹੜੀ ਹੈਗੀ ਇਹਨਾਂ ਦੀ ਪੁੱਛਗਿੱਛ ਕਰਕੇ ਅਗਲੀ ਕਾਰਵਾਈ ਜਿੱਦ ਕੋਈ ਪਹਿਲਾਂ ਵੀ ਮਾਮਲੇ ਦਰਜ ਨੇ ਇਹਨਾਂ ਦੇ ਪਹਿਲਾਂ ਵੀ ਮਾਮਲੇ ਦਰਜ ਨੇ ਕ੍ਰਿਮੀਨਲ ਰਿਕਾਰਡ ਦੇ ਬੰਦੇ ਹੈਗੇ ਐ ਐਂਡ ਉਹਨਾਂ ਬਾਰੇ ਵੀ ਜਿਹੜੀ ਹੈਗੀ ਸਟੇਟਸ ਤੇ ਸਾਰਾ ਅਸੀਂ ਚੈੱਕ ਕਰਕੇ ਅਗਲੀ ਜਿਹੜੀ ਹੈਗੀ ਕਿਉਂਕਿ ਹੁਣ ਇਹਨੂੰ ਐਡਮਿਟ ਕਰਾਇਆ ਜਦੋਂ ਇਹ ਠੀਕ ਹੋਣਗੇ ਡਿਸਚਾਰਜ ਹੋਣਗੇ ਹਸਪੀਟਲ ਤੋਂ ਤਾਂ ਉਸ ਤੋਂ ਬਾਅਦ ਇਹਨਾਂ ਦੇ ਜਿਹੜੀ ਮਕਦਮਾ ਦੇ ਵਿੱਚ ਗ੍ਰਿਫਤਾਰੀ ਤਸੱਬਰ ਕਰਕੇ ਉਸ ਤੋਂ ਬਾਅਦ ਅਗਲੀ ਕਾਰਵਾਈ ਜਿਹੜੀ ਹੈਗੀ ਅਸੀਂ ਪ੍ਰੋਪਰ ਅਮਲ ਚੱਲਿਆਂਗੇ ਥੈਂਕ ਯੂ